ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਸਿੱਖ ਇਤਿਹਾਸ ਦੇ ਵਿੱਚ ਸਤਿਕਾਰਯੋਗ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਦਾ ਨਾਮ ਬੜੇ ਹੀ ਮਾਣ ਅਤੇ ਸਤਿਕਾਰ ਦੇ ਨਾਲ ਲਿਆ ਜਾਂਦਾ ਹੈ। ਬਾਬਾ ਬੁੱਢਾ ਜੀ ਨੂੰ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜੀ ਤੋਂ ਲੈ ਕਰਕੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਤੱਕ ਸਰੀਰਕ ਤੌਰ ਤੇ ਗੁਰੂ ਸਾਹਿਬਾਨਾਂ ਦੇ ਦਰਸ਼ਨ ਕਰਨ ਦਾ ਸਮਾਂ ਮਿਲਿਆ ਹੈ। ਸੋ ਬਾਬਾ ਬੁੱਢਾ ਜੀ ਜਿਸ ਵੇਲੇ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬੀੜ ਤਿਆਰ ਕੀਤੀ ਹੈ, ਸ੍ਰੀ ਹਰਿਮੰਦਰ ਸਾਹਿਬ ਵਿਖੇ ਪਹਿਲੇ ਗ੍ਰੰਥੀ ਨਿਯੁਕਤ ਕੀਤੇ ਗਏ ਹਨ। ਬਾਬਾ ਬੁੱਢਾ ਜੀ ਸੇਵਾ ਭਾਵਨਾ ਰੱਖਦੇ ਸਨ, ਪਰ ਐਸਾ ਕੀ ਹੋਇਆ ਕਿ ਇੱਕ ਮਿੱਟੀ ਅਤੇ ਚਿੱਕੜ ਦੇ ਨਾਲ ਭਰਿਆ ਹੋਇਆ ਟੋਕਰਾ ਬਾਬਾ ਬੁੱਢਾ ਜੀ ਨੇ ਵਜ਼ੀਰ ਖਾਂ ਦੇ ਪੇਟ ਦੇ ਉੱਤੇ ਬੜੇ ਜ਼ੋਰ ਦੇ ਨਾਲ ਮਾਰਿਆ, ਜਿਸ ਦੇ ਨਾਲ ਉਸ ਦੇ ਪੇਟ ਵਿੱਚੋਂ ਪਾਣੀ ਨਿਕਲ ਆਇਆ। ਦੱਸ ਦਈਏ ਕਿ ਵਜ਼ੀਰ ਖਾਨ ਜੋ ਆਪਾਂ ਜ਼ਿਕਰ ਕਰ ਰਹੇ ਹਾਂ, ਇਹ ਬਾਦਸ਼ਾਹ ਜਹਾਂਗੀਰ ਦੇ ਸਮੇਂ ਹੋਇਆ ਹੈ। ਬਾਦਸ਼ਾਹ ਜਹਾਂਗੀਰ ਦਾ ਇਹ ਵਜ਼ੀਰ ਖਾਂ ਅਹਿਲਕਾਰ ਸੀ। ਭਾਵੇਂ ਘਰ ਦੇ ਵਿੱਚ ਕਿਸੇ ਗੱਲ ਦੀ ਕਮੀ ਨਹੀਂ ਹੈ, ਪਰ ਸੁੱਖ ਨਹੀਂ ਹੈ, ਕਿਉਂਕਿ ਇੱਕ ਭਿਆਨਕ ਰੋਗ ਲੱਗਾ ਹੋਇਆ ਹੈ। ਉਹ ਰੋਗ ਜਲੋਧਰ ਦਾ ਰੋਗ ਹੈ, ਜਿਸ ਰੋਗ ਦੇ ਕਰਕੇ ਨਾ ਤੇ ਵਜ਼ੀਰ ਖਾਂ ਢੰਗ ਦੇ ਨਾਲ ਬੈਠ ਪਾਉਂਦਾ, ਨਾ ਚੱਲ ਫਿਰ ਸਕਦਾ, ਕਿਉਂਕਿ ਇਸ ਦੇ ਪੇਟ ਦੇ ਵਿੱਚ ਬੜੀ ਭਾਰੀ ਦਰਦ ਰਹਿੰਦੀ ਸੀ। ਸੋ ਇਸ ਨੇ ਬੜੇ ਚੰਗੇ ਵਧੀਆ ਵੈਦ ਸੱਦੇ, ਬੜਾ ਉਪਚਾਰ ਕੀਤਾ, ਬੜਾ ਇਲਾਜ ਕਰਕੇ ਵੇਖਿਆ, ਪਰ ਇਸ ਦੀ ਇਹ ਦਰਦ ਦੂਰ ਨਾ ਹੋਈ। ਇੱਕ ਦਿਨ ਗੁਰੂ ਨੇ ਕਿਰਪਾ ਕੀਤੀ ਹੈ, ਇਹ ਵਜ਼ੀਰ ਖਾਂ ਆਪਣੇ ਘਰ ਦੇ ਵਿੱਚ ਬਾਹਰ ਡਿਉਢੀ ਦੇ ਵਿੱਚ ਬੈਠਾ ਹੋਇਆ ਸੀ। ਇੱਕ ਗੁਰੂ ਨਾਨਕ ਪਾਤਸ਼ਾਹ ਜੀ ਦਾ ਸਿੱਖ, ਜਿਸ ਨੇ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਉਚਾਰਨ ਕੀਤੀ ਹੋਈ ਪਾਵਨ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਜ਼ਬਾਨੀ ਕੰਠ ਕੀਤੀ ਸੀ। ਸ੍ਰੀ ਸੁਖਮਨੀ ਸਾਹਿਬ ਜੀ ਦੀ ਪਾਵਨ ਬਾਣੀ ਦਾ ਜਾਪ ਕਰਦਾ ਉਹ ਗੁਰੂ ਦਾ ਸਿੱਖ ਲੰਘ ਰਿਹਾ ਹੈ, ਜੋ ਉਸ ਦਾ ਰੋਜ਼ ਦਾ ਨਿਤਨੇਮ ਸੀ। ਜਦ ਉਸ ਬਾਣੀ ਦੇ ਬੋਲ ਇਸ ਵਜ਼ੀਰ ਖਾਨ ਦੇ ਕੰਨਾਂ ਦੇ ਵਿੱਚ ਪਏ, ਇਸ ਨੂੰ ਆਪਣੇ ਦਰਦ ਤੋਂ ਰਾਹਤ ਹੋਈ ਹੈ, ਕੁਝ ਆਰਾਮ ਮਹਿਸੂਸ ਹੋਇਆ। ਜਦੋਂ ਉਹ ਸਿੱਖ ਚਲਿਆ ਗਿਆ ਤਾਂ ਇਸ ਨੂੰ ਇਸ ਗੱਲ ਦਾ ਅਹਿਸਾਸ ਹੋਇਆ ਕਿ ਇਹ ਜੋ ਸਿੱਖ ਕਲਾਮ ਪੜ੍ਹਦਾ ਜਾ ਰਿਹਾ, ਉਸ ਦੇ ਨਾਲ ਮੇਰਾ ਦਰਦ ਘਟਿਆ ਹੈ। ਸੋ ਇਸ ਨੇ ਫੇਰ ਅਗਲੇ ਦਿਨ ਇੱਦਾਂ ਹੀ ਕੀਤਾ। ਜਦੋਂ ਉਹ ਪਾਵਨ ਬਾਣੀ ਦੇ ਬੋਲ ਇਸ ਦੇ ਕੰਨਾਂ ਵਿੱਚ ਪੈਂਦੇ ਨੇ, ਇਹਦਾ ਦਰਦ ਘਟ ਜਾਂਦਾ ਹੈ। ਸੋ ਇਸ ਨੇ ਵੇਖਿਆ ਕਿ ਮੇਰਾ ਇਲਾਜ ਇਹ ਬਾਣੀ ਦੇ ਵਿੱਚ ਹੈ। ਹੁਣ ਵਜ਼ੀਰ ਖਾਂ ਨੇ ਅੱਗੋਂ ਉਸ ਸਿੱਖ ਨੂੰ ਰੋਕਿਆ, ਆਖਣ ਲੱਗਾ ਕਿ ਤੂੰ ਕੌਣ ਹੈ? ਤਾਂ ਉਸ ਸਿੱਖ ਨੇ ਦੱਸਿਆ, ਮੈਂ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਸਿੱਖ ਹਾਂ। ਤਾਂ ਇਸ ਨੇ ਪੁੱਛਿਆ, ਜੋ ਤੂੰ ਕਲਾਮ ਪੜ੍ਹਦਾ, ਇਹ ਕੀ ਪੜ੍ਹਦਾ ਹੈ? ਤਾਂ ਸਿੱਖ ਨੇ ਦੱਸਿਆ, ਇਹ ਸਾਰਿਆਂ ਹੀ ਦੁੱਖਾਂ ਦਾ ਨਾਸ਼ ਕਰਕੇ ਸੁੱਖਾਂ ਦੀ ਪ੍ਰਾਪਤੀ ਕਰਨ ਵਾਲੀ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਪਾਵਨ ਬਾਣੀ ਹੈ। ਤਾਂ ਉਸ ਵੇਲੇ ਵਜ਼ੀਰ ਖਾਂ ਆਖਣ ਲੱਗਾ ਕਿ ਤੇਰੀ ਇਸ ਕਲਾਮ ਨੂੰ ਸੁਣਦਿਆਂ ਸਾਰ ਮੇਰਾ ਦੁੱਖ ਘਟ ਜਾਂਦਾ ਹੈ। ਜੇ ਕਿਤੇ ਮੇਰੇ 'ਤੇ ਕਿਰਪਾ ਕਰੇਂ, ਮੈਨੂੰ ਰੋਜ਼ ਇਹ ਪਾਵਨ ਬਾਣੀ ਸੁਣਾ ਕੇ ਜਾਇਆ ਕਰ, ਮੈਨੂੰ ਬੜਾ ਆਰਾਮ ਮਿਲਦਾ ਹੈ। ਤਾਂ ਉਸ ਗੁਰੂ ਦੇ ਸਿੱਖ ਨੇ ਆਖਿਆ, ਇਹ ਤੇ ਗੁਰੂ ਸਾਹਿਬ ਜੀ ਦੀ ਮਹਿਮਾ ਹੈ, ਉਹਨਾਂ ਦੀ ਉਸਤਤ ਹੈ, ਗੁਰੂ ਕਿਰਪਾ ਕਰਦਾ ਹੈ, ਜਿਹੜਾ ਇਸ ਪਾਵਨ ਬਾਣੀ ਨੂੰ ਸੁਣਦਾ ਹੈ ਜਾਂ ਪੜ੍ਹਦਾ ਹੈ, ਉਹਦੇ ਦੁੱਖ ਕੱਟੇ ਜਾਂਦੇ ਨੇ। ਸੋ ਵਜ਼ੀਰ ਖਾਂ ਉਸ ਸਿੱਖ ਦੇ ਕੋਲੋਂ ਬਾਣੀ ਸੁਣਨ ਲੱਗਾ। ਸੁਣਦਿਆਂ ਸੁਣਦਿਆਂ ਸ਼ਰਧਾ ਬਣ ਗਈ ਹੈ। ਸਿੱਖ ਨੂੰ ਆਖਣ ਲੱਗਾ ਕਿ ਮੈਂ ਸਦਾ ਵਾਸਤੇ ਇਸ ਦੁੱਖ ਤੋਂ ਅਤੇ ਹੋਰ ਵੀ ਮੈਂ ਜਨਮ ਮਰਨ ਦੀ ਫਾਹੀ ਤੋਂ ਮੁਕਤ ਹੋਣਾ ਚਾਹੁੰਦਾ, ਮੈਨੂੰ ਆਪਣੇ ਗੁਰੂ ਦੇ ਕੋਲ ਲੈ ਕੇ ਚੱਲ। ਤਾਂ ਉਸ ਵੇਲੇ ਉਸ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸਿੱਖ ਨੇ ਆਖਿਆ ਕਿ ਸਤਿਗੁਰੂ ਜੀ ਇਸ ਵੇਲੇ ਸ੍ਰੀ ਹਰਿਮੰਦਰ ਸਾਹਿਬ ਵਿਖੇ ਕਾਰ ਸੇਵਾ ਦੇ ਕਾਰਜ ਚਲਾ ਰਹੇ ਨੇ, ਆਪ ਜੀ ਉੱਥੇ ਚਲੋ, ਸਤਿਗੁਰਾਂ ਦੇ ਦਰਸ਼ਨ ਕਰੋ, ਸਤਿਗੁਰੂ ਜੀ ਤੁਹਾਡੇ 'ਤੇ ਕਿਰਪਾ ਕਰਨਗੇ। ਸੋ ਪਾਵਨ ਬਾਣੀ ਸੁਣਨ ਕਰਕੇ ਮਨ ਨਿਰਮਲ ਹੋਇਆ ਸੀ, ਸ਼ਰਧਾ ਬਣ ਗਈ ਹੈ। ਹੁਣ ਵਜ਼ੀਰ ਖਾਂ ਸਤਿਗੁਰਾਂ ਦੇ ਪਾਵਨ ਪਵਿੱਤਰ ਅਸਥਾਨ, ਪਾਵਨ ਪਵਿੱਤਰ ਧਰਤੀ ਅੰਮ੍ਰਿਤਸਰ ਸਾਹਿਬ ਵਿਖੇ ਸ੍ਰੀ ਹਰਿਮੰਦਰ ਸਾਹਿਬ ਪਹੁੰਚਿਆ, ਜਿੱਥੇ ਕਿ ਸਤਿਕਾਰਯੋਗ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਵੀ ਗੁਰੂ ਸਾਹਿਬ ਜੀ ਦੇ ਹੁਕਮ ਨੂੰ ਪਾ ਕਰਕੇ ਹੱਥੀਂ ਸੇਵਾ ਕਰ ਰਹੇ ਨੇ, ਸੰਗਤਾਂ ਦੇ ਪਾਸੋਂ ਸੇਵਾਵਾਂ ਕਰਵਾ ਰਹੇ ਨੇ। ਸੋ ਉੱਥੇ ਇਸ ਵਜ਼ੀਰ ਖਾਂ ਨੇ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਦਰਸ਼ਨ ਕੀਤੇ।
ਬੜਾ ਖੁਸ਼ ਹੋਇਆ, ਨਿਹਾਲ ਹੋ ਗਿਆ। ਸਤਿਗੁਰਾਂ ਦੇ ਦਰਸ਼ਨ ਹੀ ਇਲਾਹੀ ਹਨ, ਦਰਸ਼ਨ ਕਰਨ ਵਾਲੇ ਦੇ ਦੁੱਖ ਕੱਟੇ ਜਾਂਦੇ ਨੇ। ਸੋ ਇਸ ਵਜ਼ੀਰ ਖਾਨ ਨੇ ਬੇਨਤੀ ਕੀਤੀ, ਸਤਿਗੁਰੂ ਜੀ, ਮੈਂ ਤੁਹਾਡੀ ਉਚਾਰਨ ਕੀਤੀ ਹੋਈ ਪਾਵਨ ਬਾਣੀ ਸਰਵਣ ਕੀਤੀ, ਮੈਨੂੰ ਬੜਾ ਫਾਇਦਾ ਹੋਇਆ, ਮੇਰਾ ਦੁੱਖ ਕੱਟਿਆ ਜਾਣ ਲੱਗਾ। ਹੁਣ ਮੈਂ ਚਾਹੁੰਦਾ ਕਿ ਮੇਰਾ ਰੋਗ ਸਦਾ ਵਾਸਤੇ ਖਤਮ ਹੋ ਜਾਵੇ। ਇਹ ਤੁਹਾਡੇ ਤੋਂ ਬਿਨਾਂ ਕੋਈ ਕਰ ਨਹੀਂ ਸਕਦਾ। ਮੇਰੇ ਤੇ ਕਿਰਪਾ ਕਰੋ, ਮੈਨੂੰ ਤੰਦਰੁਸਤੀ ਦਿਓ। ਤਾਂ ਗੁਰੂ ਅਰਜਨ ਦੇਵ ਜੀ ਮਹਾਰਾਜ ਆਖਣ ਲੱਗੇ ਕਿ ਇਸ ਤਰ੍ਹਾਂ ਕੰਮ ਕਰੋ, ਉਹ ਸਾਹਮਣੇ ਸਤਿਕਾਰਯੋਗ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਸੰਗਤਾਂ ਦੇ ਪਾਸੋਂ ਸੇਵਾ ਕਰਵਾ ਰਹੇ ਨੇ, ਉਹਨਾਂ ਦੇ ਕੋਲ ਜਾਓ, ਉਹ ਤੁਹਾਡਾ ਦੁੱਖ ਦੂਰ ਕਰਨਗੇ। ਸੋ ਜਿਸ ਵੇਲੇ ਵਜ਼ੀਰ ਖਾਂ ਬਾਬਾ ਬੁੱਢਾ ਜੀ ਦੇ ਕੋਲ ਗਿਆ, ਬਾਬਾ ਜੀ ਸੇਵਾ ਦੇ ਵਿੱਚ ਲੱਗੇ ਹੋਏ ਸਨ। ਵਜ਼ੀਰ ਖਾਂ ਨੇ ਬੇਨਤੀ ਕੀਤੀ ਕਿ ਬਾਬਾ ਜੀ, ਮੈਨੂੰ ਆਪ ਜੀ ਦੇ ਪਾਸ ਗੁਰੂ ਸਾਹਿਬ ਜੀ ਨੇ ਭੇਜਿਆ ਹੈ, ਮੇਰੇ ਤੇ ਕਿਰਪਾ ਕਰੋ, ਮੇਰਾ ਦੁੱਖ ਦੂਰ ਕਰ ਦਿਓ। ਪਰ ਬਾਬਾ ਬੁੱਢਾ ਜੀ ਕਾਰ ਸੇਵਾ ਦੇ ਵਿੱਚ ਲੱਗੇ ਹੋਏ ਸਨ। ਉਹਨਾਂ ਨੇ ਵਜ਼ੀਰ ਖਾਂ ਦੀ ਗੱਲ ਦਾ ਬਹੁਤਾ ਧਿਆਨ ਨਾ ਕੀਤਾ। ਤਾਂ ਸਾਧ ਸੰਗਤ ਜੀ, ਵਜ਼ੀਰ ਖਾਂ ਉੱਥੇ ਹੀ ਖਲੋਤਾ ਰਿਹਾ। ਅਸਲ ਦੇ ਵਿੱਚ ਬਾਬਾ ਜੀ ਇਹ ਵੇਖਣਾ ਚਾਹ ਰਹੇ ਸਨ ਕਿ ਜੋ ਗੁਰੂ ਘਰ ਦਾਤ ਲੈਣ ਆਇਆ ਹੈ, ਉਹ ਲੈਣ ਜੋਗਾ ਹੈ ਵੀ ਕਿ ਨਹੀਂ। ਗੁਰੂ ਘਰੋਂ ਜਦੋਂ ਦਾਤ ਲੈਣੀ ਹੋਵੇ, ਉਦੋਂ ਨਿਮਰਤਾ ਚਾਹੀਦੀ ਹੈ ਅਤੇ ਧੀਰਜ ਚਾਹੀਦਾ ਹੈ। ਕਾਹਲੇ ਪੈਣ ਨਾਲ ਦਾਤਾਂ ਨਹੀਂ ਮਿਲਦੀਆਂ। ਸੋ ਵਜ਼ੀਰ ਖਾਂ ਬਾਬਾ ਬੁੱਢਾ ਜੀ ਪਾਸੋਂ ਨਾ ਵਾਲਾ ਸ਼ਬਦ ਸੁਣ ਕੇ ਵੀ ਉੱਥੇ ਹੀ ਰੁਕਿਆ ਰਿਹਾ। ਦੁਬਾਰਾ ਫਿਰ ਬੇਨਤੀ ਕੀਤੀ, ਬਾਬਾ ਜੀ, ਮੇਰੇ ਤੇ ਕਿਰਪਾ ਕਰੋ, ਮੇਰਾ ਦੁੱਖ ਦੂਰ ਕਰ ਦਿਓ। ਤਾਂ ਬਾਬਾ ਬੁੱਢਾ ਜੀ ਫਿਰ ਆਪਣੇ ਕੰਮ ਦੇ ਵਿੱਚ ਲੱਗੇ ਰਹੇ। ਤੀਸਰੀ ਵਾਰ ਵਜ਼ੀਰ ਖਾਨ ਨੇ ਜਦੋਂ ਬੇਨਤੀ ਕੀਤੀ ਹੈ, ਤਾਂ ਬਾਬਾ ਜੀ ਨੇ ਜੋ ਟੋਕਰਾ ਮਿੱਟੀ ਦਾ, ਚਿੱਕੜ ਦਾ ਚੁੱਕਿਆ ਹੋਇਆ ਸੀ, ਉਹ ਐਸਾ ਵਗਾਹ ਕੇ ਵਜ਼ੀਰ ਖਾਨ ਦੇ ਪੇਟ ਦੇ ਉੱਪਰ ਮਾਰਿਆ, ਜਿਸ ਦੇ ਨਾਲ ਜੋ ਜਲੋਧਰ ਦਾ ਰੋਗ ਵਜ਼ੀਰ ਖਾਨ ਨੂੰ ਹੋਇਆ ਸੀ, ਜਿਸ ਰੋਗ ਦੇ ਕਰਕੇ ਇਸ ਵਜ਼ੀਰ ਖਾਨ ਦੇ ਪੇਟ ਦੇ ਵਿੱਚ ਪਾਣੀ ਭਰਿਆ ਹੋਇਆ ਸੀ ਤੇ ਇਸ ਨੂੰ ਦਰਦ ਬੜੀ ਰਹਿੰਦੀ ਸੀ, ਇਹਦਾ ਉਹ ਪਾਣੀ ਨਿਕਲ ਗਿਆ ਤੇ ਵਜ਼ੀਰ ਖਾਨ ਨਵਾਂ ਨਿਰੋਵਾ ਨਿਰੋਗ ਹੋ ਗਿਆ। ਸੋ ਇਹ ਕਿਰਪਾ ਗੁਰੂ ਘਰੋਂ ਗੁਰੂ ਕਰਦਾ ਹੈ, ਆਪਣੇ ਪਿਆਰਿਆਂ ਦੇ ਪਾਸੋਂ ਕਰਵਾਉਂਦਾ ਹੈ। ਵਜ਼ੀਰ ਖਾਂ ਜਿਸ ਵੇਲੇ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਕੋਲ ਪਹੁੰਚਿਆ, ਆਖਣ ਲੱਗਾ, ਸਤਿਗੁਰੂ ਜੀ, ਆਪ ਜੀ ਦੇ ਤੇ ਤੇ ਜੋ ਸਿੱਖ ਹਨ ਉਹ ਹੀ ਬੜੇ ਸ਼ਰਧਾ ਵਾਲੇ ਹਨ, ਜੇ ਉਹ ਇੰਨਾ ਭਲਾ ਕਰ ਦਿੰਦੇ ਹਨ, ਜਿਹੜਾ ਆਪ ਜੀ ਦੀ ਸ਼ਰਨ ਦੇ ਵਿੱਚ ਆਵੇ ਉਹਦਾ ਕਿਉਂ ਨਾ ਭਲਾ ਹੋਵੇ। ਮਹਾਰਾਜ, ਮੇਰੇ 'ਤੇ ਕਿਰਪਾ ਕਰੋ, ਮੈਨੂੰ ਆਪਣੇ ਦਰੋਂ ਘਰੋਂ ਹੁਣ ਨਾਮਦਾਨ ਬਖਸ਼ੋ ਅਤੇ ਜਨਮ ਮਰਨ ਦਾ ਮੇਰਾ ਗੇੜ ਜੋ ਹੈ ਉਹ ਕੱਟਿਆ ਜਾਵੇ। ਸੋ ਸਾਧ ਸੰਗਤ ਜੀ, ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਉਸ ਦਿਨ ਤੋਂ ਉਹ ਵਜ਼ੀਰ ਖਾਂ ਸਿੱਖ ਹੋਇਆ। ਗੁਰੂ ਸਾਹਿਬ ਜੀ ਨੇ ਕਿਰਪਾ ਕੀਤੀ, ਉਸ ਦਾ ਰੋਗ ਦੂਰ ਹੋ ਗਿਆ। ਸੋ ਇਹ ਹੈ ਗੁਰੂ ਸਾਹਿਬ ਜੀ ਦੀ ਮਹਿਮਾ, ਗੁਰੂ ਦੇ ਸਿੱਖਾਂ ਦੀ ਮਹਿਮਾ ਅਤੇ ਸ੍ਰੀ ਸੁਖਮਨੀ ਸਾਹਿਬ ਜੀ ਦੀ ਪਾਵਨ ਬਾਣੀ ਦੇ ਪਾਠ ਸਰਵਣ ਕਰਨ ਦਾ ਮਹਾਤਮ। ਸੋ ਜੇ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ, ਹੋਰ ਆਪਣੇ ਵਿਚਾਰ ਕਮੈਂਟਾਂ ਰਾਹੀਂ ਜ਼ਰੂਰ ਦੱਸੋ ਸਾਧ ਸੰਗਤ ਜੀਓ। ਇਸੇ ਤਰ੍ਹਾਂ ਹੋਰ ਵੀਡੀਓ ਵੇਖਣ ਵਾਸਤੇ ਸਾਡਾ YouTube channel ਜ਼ਰੂਰ ਸਬਸਕ੍ਰਾਈਬ ਕਰੋ। ਸਤਿਗੁਰੂ ਜੀ ਕਿਰਪਾ ਕਰਨ, ਸੰਗਤਾਂ ਦੀਆਂ ਚੜ੍ਹਦੀਆਂ ਕਲਾ ਕਰਨ, ਆਸਾਂ ਮੁਰਾਦਾਂ ਪੂਰੀਆਂ ਕਰਨ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।